ਗੁਰੂ ਪਿਆਰਿਓ, ਸਾਡੇ ਆਮ ਲੋਕਾਂ ਨੂੰ ਜਦੋਂ ਉੱਚ ਜਾਤੀ ਦੇ ਲੋਕਾਂ ਵੱਲੋਂ ਆਪਣੇ ਧਾਰਮਿਕ ਸਥਾਨਾਂ ਦੇ ਅੰਦਰ ਨਹੀਂ ਸੀ ਵੜਨ ਦਿੱਤਾ ਜਾਂਦਾ, ਉਹਨਾਂ ਨੂੰ ਕੁੱਟ ਮਾਰ ਕੇ ਜਾਂ ਧੱਕੇ ਨਾਲ ਜ਼ਬਰਦਸਤੀ ਬਾਹਰ ਕੱਢ ਦਿੱਤਾ ਜਾਂਦਾ ਸੀ, ਤਾਂ ਉਸ ਸਮੇਂ ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਅਛੂਤਾਂ ਤੋਂ, ਸ਼ੂਦਰਾਂ ਤੋਂ ਅਸੀਂ ਅਤੇ ਸਾਡਾ ਭਗਵਾਨ ਕਿਤੇ ਪਿੱਟਿਆ ਨਾ ਜਾਵੇ। ਇਸ ਕਰਕੇ ਉਹ ਸਾਨੂੰ ਆਪਣੇ ਧਾਰਮਿਕ ਸਥਾਨਾਂ ਦੇ ਅੰਦਰ ਨਹੀਂ ਸੀ ਵੜਨ ਦਿੰਦੇ। ਪਰ ਅੱਜ ਦੇ ਦਿਨ ਇੱਕ ਸਤੰਬਰ ਸੋਲਾਂ ਸੌ ਚਾਰ ਨੂੰ ਜਦੋਂ ਸਾਡੇ ਲੋਕਾਂ ਨੂੰ ਪਤਾ ਲੱਗਿਆ ਕਿ ਸ੍ਰੀ ਦਰਬਾਰ ਸਾਹਿਬ ਜੀ ਦੇ ਵਿੱਚ ਸ੍ਰੀ ਅੰਮ੍ਰਿਤਸਰ ਵਿਖੇ ਜੁਗੋ ਜੁਗ ਅਟੱਲ ਗੱਦੀ ਨਸ਼ੀਨ ਸ਼ਾਹੇ ਸ਼ਹਿਨਸ਼ਾਹ ਦੁਨੀਆ ਦੇ ਸਾਂਝੇ ਰਹਿਬਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਗੁਰੂ ਅਰਜਨ ਪਾਤਸ਼ਾਹ ਜੀ ਨੇ ਪ੍ਰਕਾਸ਼ ਕੀਤਾ ਹੈ ਅਤੇ ਹੁਕਮ ਕੀਤਾ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਇੱਥੇ ਕੋਈ ਵੀ ਮਨੁੱਖ ਜਿਹੜੀ ਮਰਜ਼ੀ ਜਾਤ, ਗੋਤ, ਧਰਮ, ਨਸਲ, ਸਕਲ ਨਾਲ ਕਿਉਂ ਨਾ ਸੰਬੰਧ ਰੱਖਦਾ ਹੈ ਹੋਵੇ, ਉਹ ਇਸ ਅਸਥਾਨ ਤੇ ਆ ਸਕਦਾ ਹੈ। ਉੱਥੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰੇ ਦਿਸ਼ਾਵਾਂ ਵੱਲ ਚਾਰੋਂ ਹੀ ਦਰਵਾਜ਼ੇ ਖੁੱਲ੍ਹੇ ਸਨ ਕਿ ਜਿਹੜੇ ਰਸਤਿਓਂ ਮਰਜ਼ੀ, ਜਿਹੜੇ ਪਾਸਿਓਂ ਮਰਜ਼ੀ ਕੋਈ ਵੀ ਇਸ ਸਥਾਨ ਤੇ ਆ ਕੇ ਸਤਿਗੁਰਾਂ ਦੀ ਬਾਣੀ ਨੂੰ ਪੜ੍ਹ ਸਕਦਾ ਹੈ, ਗਾ ਸਕਦਾ ਹੈ, ਆਪਣੇ ਜੀਵਨ ਦਾ ਆਧਾਰ ਬਣਾ ਸਕਦਾ ਹੈ। ਤੇ ਇਹ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੇ ਸਾਡੇ ਲੋਕਾਂ ਨੂੰ ਨਹੀਂ, ਪੂਰੀ ਮਨੁੱਖਤਾ ਨੂੰ ਹੁਕਮ ਕੀਤਾ ਸੀ, ਆਓ ਭਾਈ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਆਓ ਆਪਣਾ ਜੀਵਨ ਸਫਲਾ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੋ। ਫਿਰ ਜਦੋਂ ਸਾਡੇ ਲੋਕਾਂ ਨੂੰ ਪਤਾ ਲੱਗਿਆ ਨਾ, ਜਿਨ੍ਹਾਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ ਨਹੀਂ ਸੀ ਵੜਨ ਦਿੱਤਾ ਜਾਂਦਾ, ਜਦੋਂ ਉਹਨਾਂ ਨੇ ਚਾਲੇ ਪਾਏ ਤਾਂ ਰਸਤੇ ਦੇ ਵਿੱਚ ਗੱਲਾਂ ਕਰਦੇ ਜਾਂਦੇ ਨੇ, ਉਹੀ ਵਿਚਾਰਿਆਂ ਦੇ ਮਿਹਨਤ ਕਰਨ ਵਾਲਿਆਂ ਦੇ ਮੈਲੇ ਕੁਚੈਲੇ ਕੱਪੜੇ ਪਾਏ ਹੋਏ ਤੇ ਗੱਲਾਂ ਕਰਦੇ ਸੀ ਕਿ ਆਪਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ। ਤੇ ਨਾਲ ਦੇ ਕਹਿੰਦੇ ਆ, ਹਾਂ ਮੈਂ ਤਾਂ ਬਹੁਤ ਵਾਰ ਗਿਆ ਵਾਂ, ਮੈਂ ਤਾਂ ਗੁਰੂ ਨਾਨਕ ਸਾਹਿਬ ਦੇ ਦਰ ਨਾਲ ਜੁੜਿਆ ਹੋਇਆ, ਗੁਰੂ ਕਬੀਰ ਗੁਰੂ ਰਵਿਦਾਸ ਦੇ ਦਰ ਨਾਲ ਜੁੜਿਆ ਹੋਇਆ। ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਥੇ ਪ੍ਰਕਾਸ਼ ਹੋਇਆ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅਨੇਕ ਸਤਿਗੁਰਾਂ ਦੀ ਬਾਣੀ ਹੈ, ਅਨੇਕ ਮਹਾਂਪੁਰਖਾਂ ਦੀ ਬਾਣੀ ਹੈ, ਜਿਹੜੇ ਆਪਣੀ ਬਾਣੀ ਦੇ ਨਾਲ ਮਨੁੱਖਤਾ ਨੂੰ ਤਾਰਦੇ ਨੇ। ਤੇ ਨਾਲ ਦੇ ਕਹਿੰਦੇ ਨੇ ਉੱਥੇ ਕੀ ਕੀ ਹੈ? ਉਹ ਕਹਿੰਦੇ ਤੂੰ ਚੱਲ ਤਾਂ ਸਹੀ ਸਾਡੇ ਨਾਲ, ਤੈਨੂੰ ਦੱਸਾਂਗੇ। ਜਦੋਂ ਸਾਡੇ ਬਜ਼ੁਰਗ ਉਹ ਜੰਗਲੋਂ ਜੰਗਲੀ ਰਸਤੇ ਦੇ ਵਿੱਚੋਂ ਜਾਂਦੇ ਸੀ ਤਾਂ ਉਹ ਰਸਤੇ ਵਿੱਚੋਂ ਜਾਂਦੇ ਜਾਂਦੇ ਗੱਲਾਂ ਕਰਦੇ ਨੇ, ਕਹਿੰਦੇ ਉੱਥੇ ਜਦੋਂ ਜਾਓਗੇ ਸਭ ਤੋਂ ਪਹਿਲਾਂ ਸਰੋਵਰ ਬਣਿਆ ਹੋਇਆ ਹੈ, ਉੱਥੇ ਤੁਸੀਂ ਇਸ਼ਨਾਨ ਪਾਣੀ ਕਰਨਾ ਹੈ। ਉਸ ਤੋਂ ਬਾਅਦ ਪੰਗਤ ਬਣੀ ਹੋਈ ਹੈ, ਉੱਥੇ ਤੁਸੀਂ ਪ੍ਰਸ਼ਾਦਾ ਛਕਣਾ ਹੈ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ, ਸਤਿਗੁਰਾਂ ਦੇ ਸਰੂਪ ਨੂੰ ਨਤਮਸਤਕ ਹੋਣਾ ਹੈ, ਸਿਰ ਝੁਕਾਉਣਾ ਹੈ, ਉੱਥੇ ਮੱਥਾ ਟੇਕਣਾ ਹੈ। ਤੇ ਉਸ ਤੋਂ ਬਾਅਦ ਨਾਲ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰੂ ਅਰਜਨ ਪਾਤਸ਼ਾਹ ਜੀ ਬੈਠੇ ਹੁੰਦੇ ਨੇ, ਉਹ ਬਾਣੀ ਦਾ ਉਪਦੇਸ਼ ਕਰਦੇ ਨੇ। ਆਪਾਂ ਉਹਨਾਂ ਨਾਲ ਬਚਨ ਬਿਲਾਸ ਵੀ ਕਰ ਸਕਦੇ ਹਾਂ।
ਇਹ ਸਾਡੇ ਬਜ਼ੁਰਗ ਇੱਕ ਦੂਜੇ ਨੂੰ ਕਹਿੰਦੇ ਜਾਂਦੇ ਸੀ ਜਿਹੜੇ ਗੁਰੂ ਨਾਨਕ ਨਾਲ ਜੁੜੇ ਸੀ। ਪਰ ਉੱਥੇ ਜਾ ਕੇ ਜਦੋਂ ਜੋ ਉਹਨਾਂ ਦਾ ਸਤਿਕਾਰ ਹੋਇਆ, ਮਾਣ ਹੋਇਆ, ਉਹਨਾਂ ਨੇ ਇੱਕ ਸਹੁੰ ਖਾਧੀ ਸੀ, ਕਹਿੰਦੇ ਮਰਨੀ ਮਰ ਜਾਵਾਂਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਰ, ਗੁਰੂ ਨਾਨਕ, ਗੁਰੂ ਕਬੀਰ, ਗੁਰੂ ਰਵਿਦਾਸ ਦਾ ਦਰ ਨਹੀਂ ਛੱਡਾਂਗੇ। ਪਤਾ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਸੀਂ ਲੜ ਲੱਗੇ ਹਾਂ, ਇਹਨੂੰ ਅਸੀਂ ਪੜ੍ਹ ਵੀ ਸਕਦੇ ਹਾਂ, ਸੁਣ ਵੀ ਸਕਦੇ ਹਾਂ, ਆਪਣੇ ਘਰਾਂ ਦੇ ਵਿੱਚ ਪ੍ਰਕਾਸ਼ ਵੀ ਕਰ ਸਕਦੇ ਹਾਂ ਜੋ ਮਰਿਆਦਾ ਦੇ ਅਨੁਸਾਰ, ਅਤੇ ਆਪਣੇ ਜੀਵਨ ਦਾ ਆਧਾਰ ਵੀ ਬਣਾ ਸਕਦੇ ਹਾਂ। ਇਸ ਕਰਕੇ ਕਿ ਸਾਡੇ ਲੋਕਾਂ ਦੇ ਉੱਤੇ ਪੜ੍ਹਨ ਤੇ, ਸੁਣਨ ਤੇ, ਬੋਲਣ ਤੇ ਜਾਂ ਧਾਰਮਿਕ ਗ੍ਰੰਥਾਂ ਨੂੰ ਆਪਣੇ ਘਰੇ ਰੱਖਣ ਦੇ ਉੱਤੇ ਪਾਬੰਦੀ ਲੱਗੀ ਹੋਈ ਸੀ। ਪਰ ਇਹ ਪਾਬੰਦੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਭਨਾਂ ਨੂੰ ਉਤੋਂ ਉਠਾ ਦਿੱਤੀ ਕਿ ਕੋਈ ਵੀ ਬਾਣੀ, ਕੋਈ ਵੀ ਮਨੁੱਖ ਸਤਿਗੁਰਾਂ ਦੀ ਬਾਣੀ ਨੂੰ ਪੜ੍ਹ ਸਕਦਾ ਹੈ, ਆਦਰ ਸਤਿਕਾਰ ਨਾਲ ਆਪਣੇ ਘਰਾਂ ਦੇ ਵਿੱਚ ਉਸ ਨੂੰ ਉਚਾਰਨ ਕਰ ਸਕਦਾ ਹੈ। ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਹੈ। ਸਭ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਖਾਸ ਕਰਕੇ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਗੁਰੂ ਨਾਨਕ ਦਾ ਦਰ ਕਿਸੇ ਦੇ ਪਿੱਛੇ ਲੱਗ ਕੇ ਨਾ ਛੱਡੋ। ਭਾਵੇਂ ਕਿ ਅੱਜ ਗੁਰੂ ਨਾਨਕ ਦੇ ਦਰ ਉੱਤੇ, ਅੱਜ ਗੁਰੂ ਕਬੀਰ ਦੇ ਦਰ ਉੱਤੇ, ਅੱਜ ਗੁਰੂ ਰਵਿਦਾਸ ਦੇ ਦਰ ਉੱਤੇ, ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਦਰ ਉੱਤੇ, ਅੱਜ ਦਸ਼ਮੇਸ਼ ਪਿਤਾ ਜੀ ਦੇ ਦਰ ਉੱਤੇ ਭਾਵੇਂ ਕਿ ਅਜਿਹੇ ਲੋਕਾਂ ਨੇ ਕਬਜ਼ਾ ਕਰ ਲਿਆ ਹੈ ਜੋ ਆਪਣੇ ਆਪ ਨੂੰ ਹਜੇ ਵੀ ਉੱਚ ਜਾਤੀ ਦਾ ਦੱਸਦੇ ਨੇ, ਹਜੇ ਵੀ ਉਹ ਆਪਣੀ ਧਾਕ ਜਮਾਉਂਦੇ ਨੇ। ਸਾਡਾ ਫਰਜ਼ ਬਣਦਾ ਕਿ ਅਸੀਂ ਇਕੱਠੇ ਹੋ ਕੇ ਇੱਕ ਇਨਕਲਾਬ ਲਿਆਈਏ, ਇੱਕ ਸੰਘਰਸ਼ ਕਰੀਏ ਕਿ ਇਹ ਸਰਬ ਸਾਂਝਾ ਸਾਰਿਆਂ ਦਾ ਹੈ, ਨਾ ਕਿ ਤੁਹਾਡਾ ਇਕੱਲਿਆਂ ਦਾ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਗੁਰੂ ਨਾਨਕ ਦੇ, ਗੁਰੂ ਕਬੀਰ ਦੇ, ਗੁਰੂ ਰਵਿਦਾਸ ਦੇ, ਗੁਰੂ ਨਾਮਦੇਵ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਤੋਂ ਟੁੱਟੀਏ ਨਾ, ਸਗੋਂ ਜੁੜੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।